ਆਏ ਨੇ ਤੇ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਸੰਬੰਧ ਵਿੱਚ ਕੀ ਕਹੋਗੇ?
ਜੀ, ਅੱਜ ਮੈਂ ਜ਼ਿਲ੍ਹਾ ਹਸਪਤਾਲ ਮਲੇਰਕੋਟਲਾ ਵਿਖੇ ਪਹੁੰਚਿਆ। ਇੱਥੇ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਗਿਆ ਹੈ, ਉਹਦਾ ਉਦਘਾਟਨ ਕੀਤਾ ਹੈ ਔਰ ਇਲਾਕੇ ਦੇ ਲੋਕਾਂ ਲਈ ਬਹੁਤ ਹੀ ਜ਼ਿਆਦਾ ਇਹ ਫਾਇਦੇਮੰਦ ਹੋਏਗਾ ਕਿ ਤੀਹ ਬੈੱਡਾਂ ਦਾ ਇਹ ਹਸਪੀਟਲ ਹੈ, ਜਿੱਥੇ ਕਾਉਂਸਲਿੰਗ ਦਾ ਵੀ ਪ- ਪ੍ਰਬੰਧ ਹੈ, ਮਰੀਜ਼ਾਂ ਨੂੰ ਦਾਖਲ ਕਰਨ ਦਾ ਵੀ ਪ੍ਰਬੰਧ ਹੈ ਔਰ ਉਹਨਾਂ ਦੀ ਰੀਹੈਬਿਲੀਟੇਸ਼ਨ ਲਈ ਅ, ਬੈਡਮਿੰਟਨ ਕੋਰਟ ਬਣਾਇਆ ਗਿਆ ਹੈ ਤਾਂ ਕਿ ਉੱਥੇ ਉਹ ਬੈਡਮਿੰਟਨ ਖੇਡ ਕੇ ਵੀ ਆਪਣਾ ਮਨ ਪਰਚਾਵਾ ਵੀ ਕਰ ਸਕਣ, ਉਹਨਾਂ ਦਾ ਮਨ ਜਿਹੜਾ ਹੈ ਉਹ ਚੇਂਜ ਹੋ ਸਕੇ। ਮੈਂ ਸਮਝਦਾ ਹਾਂ ਕਿ ਨਸ਼ਾ ਛੁਡਾਊ ਕੇਂਦਰ ਖੁੱਲ੍ਹਣ ਨਾਲ ਮਲੇਰਕੋਟਲਾ ਸ਼ਹਿਰ ਔਰ ਆਲੇ ਦੁਆਲੇ ਸਾਰੇ ਪਿੰਡਾਂ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ ਔਰ ਇਹ ਤੋਂ ਅ, ਫਾਇਦਾ ਉਠਾ ਕੇ ਸਾਡੇ ਜਿਹੜੇ ਨੌਜਵਾਨ ਨਸ਼ੇ ਦਾ ਸ਼ਿਕਾਰ ਹੋਏ ਨੇ, ਉਹ ਮੈਂ ਸਮਝਦਾ ਕਿ ਸਿਹਤਯਾਬ ਹੋ ਕੇ ਆਮ ਨੋਰਮਲ ਜ਼ਿੰਦਗੀ ਜਿਹੜੀ ਬਤੀਤ ਕਰਨ ਯੋਗ ਬਣ ਸਕਣਗੇ ਔਰ ਨਸ਼ਿਆਂ ਦਾ ਖਾਤਮਾ ਹੋਏਗਾ ਤੇ ਉਹਦੇ 'ਚ ਬੜਾ ਸਹਾਈ ਹੋਏਗਾ। ਦੂਜੇ, ਪੰਜਾਬ ਸਰਕਾਰ ਨੇ ਪਿਛਲੇ ਇਕਿਆਸੀ ਦਿਨਾਂ ਤੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਉਸ ਸੰਬੰਧ 'ਚ ਵੀ ਅਸੀਂ ਪਿੰਡ-ਪਿੰਡ ਜਾ ਕੇ ਵੱਡੇ ਪੱਧਰ ਤੇ ਅ, ਅਸੀਂ ਸਭਾਵਾਂ ਕਰ ਰਹੇ ਹਾਂ, ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਨਸ਼ਿਆਂ ਦੇ ਨੁਕਸਾਨ ਬਾਰੇ ਦੱਸ ਰਹੇ ਹਾਂ। ਜਿਹੜੇ ਨਸ਼ੇ ਦੇ ਤਸਕਰ ਹਨ, ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦੇਣ ਲਈ ਵੀ ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਔਰ ਇਸ ਦੇ ਨਾਲ ਨਾਲ ਜਿਹੜੇ ਅ, ਨਸ਼ੇ ਦੇ ਆਦੀ ਹੋ ਗਏ ਸਾਡੇ ਨੌਜਵਾਨ, ਉਹਨਾਂ ਨੂੰ ਅ, ਨਸ਼ਾ ਕੇਂਦਰ ਵਿੱਚ ਦਾਖਲ ਕਰਾਉਣ ਲਈ ਕਹਿ ਰਹੇ ਹਾਂ ਤਾਂ ਕਿ ਉਹ ਆਪਣਾ ਇਲਾਜ ਕਰਾ ਕੇ ਨੋਰਮਲ ਜ਼ਿੰਦਗੀ ਬਤੀਤ ਕਰਨ ਯੋਗ ਵਧੀਆ ਸ਼ਹਿਰੀ ਬਣ ਸਕਣ। ਉਸ ਦਾ ਬੜਾ ਫਾਇਦਾ ਹੋ ਰਿਹਾ ਹੈ। ਕਈ ਦਿਨਾਂ ਤੋਂ ਅਸੀਂ ਇਹ ਮੁਹਿੰਮ ਜਿਹੜੀ ਹੈ, ਉਹਦੇ ਤਹਿਤ ਪਿੰਡਾਂ 'ਚ ਜਾ ਰਹੇ ਹਾਂ। ਮੇਰੇ ਨਾਲ ਡੀਐਸਪੀ ਮਲੇਰਕੋਟਲਾ ਹੁੰਦੇ ਨੇ ਤੇ ਰੂਰਲ ਡਿਵੈਲਪਮੈਂਟ ਔਰ ਪੰਚਾਇਤ ਮਹਿਕਮੇ ਦੇ ਅਫਸਰ ਹੁੰਦੇ ਨੇ, ਸਿਹਤ ਮਹਿਕਮੇ ਦੇ ਹੁੰਦੇ ਨੇ ਤੇ ਪੰਚਾਇਤ ਸੈਕਟਰੀ ਹੁੰਦੇ ਨੇ, ਬੀਡੀਪੀਓ ਸਾਹਿਬ ਹੁੰਦੇ ਨੇ ਤੇ ਅਸੀਂ ਸਾਰੇ ਅ, ਮਿਲ ਕੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਨਸ਼ੇ ਦੇ ਤਸਕਰ ਨੇ, ਚਾਹੇ ਉਹ ਪਿੰਡ ਦਾ ਕੋਈ ਬੰਦਾ ਵੇਚਦਾ ਹੈ, ਚਾਹੇ ਬਾਹਰੋਂ ਆ ਕੇ ਤੁਹਾਡੇ ਪਿੰਡ 'ਚ ਕੋਈ ਵੇਚਦਾ ਹੈ, ਤੇ ਉਹਦੀ ਤੁਰੰਤ ਜਾਣਕਾਰੀ ਤੁਸੀਂ ਪੁਲਿਸ ਨੂੰ ਦਿਓ ਤਾਂ ਕਿ ਉਹਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ ਔਰ ਨਸ਼ਿਆਂ ਦੀ ਚੇਨ ਟੁੱਟੇਗੀ। ਨਸ਼ਿਆਂ ਦੇ ਤਸਕਰਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਕੇ ਉਹ ਫੜੇ ਜਾਣਗੇ, ਜੇਲ੍ਹਾਂ ਦੇ ਪਿੱਛੇ ਜਾਣਗੇ ਔਰ ਜਿਹੜੀ ਉਹਨਾਂ ਨੇ ਨਸ਼ੇ ਵੇਚ-ਵੇਚ ਕੇ ਦੂਸਰੇ ਸਾਡੇ ਨੌਜਵਾਨਾਂ ਦੀਆਂ ਨੂੰ ਨਸ਼ਿਆਂ ਦਾ ਆਦੀ ਬਣਾ ਕੇ ਉਹਨਾਂ ਦੀਆਂ ਜ਼ਿੰਦਗੀਆਂ ਤਬਾਹ ਕਰਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਹਨ, ਕੋਠੀਆਂ ਬਣਾਈਆਂ ਹਨ, ਜਾਇਦਾਦਾਂ ਖਰੀਦੀਆਂ ਹਨ, ਉਹ ਪੰਜਾਬ ਸਰਕਾਰ ਵੱਲੋਂ ਜ਼ਬਤ ਕੀਤੀਆਂ ਜਾਣਗੀਆਂ ਔਰ ਢਾਈਆਂ ਜਾਣਗੀਆਂ ਤੇ ਨਾਲ ਦੀ ਨਾਲ ਜਿਹੜੇ ਨਸ਼ੇ ਦੇ ਆਦੀ ਸਾਡੇ ਬੱਚੇ ਨੇ, ਉਹਨਾਂ ਦਾ ਇਲਾਜ ਕਰਾ ਕੇ ਦੇਵਾਂਗੇ। ਸਾਰੀਆਂ ਸਹੂਲਤਾਂ ਅਸੀਂ ਦੇਵਾਂਗੇ ਉਹਨਾਂ ਨੂੰ, ਖਾਣ ਪੀਣ ਦਾ, ਉਹਨਾਂ ਦੇ ਫ੍ਰੀ ਇਲਾਜ ਦਾ ਸਾਰਾ ਪ੍ਰਬੰਧ ਕੀਤਾ ਗਿਆ ਹੈ।
ਕੀ ਸਹਿਯੋਗ ਮਿਲ ਰਿਹਾ ਨੌਜਵਾਨ ਪੀੜ੍ਹੀ ਵੱਲੋਂ ਪਿੰਡਾਂ ਦੇ ਵਿੱਚ?
ਬਹੁਤ ਵੱਡੇ ਪੱਧਰ ਤੇ। ਮੈਂ ਕੱਲ੍ਹ ਪਿੰਡ ਚੀਮੇ, ਪਿੰਡ ਰੁੜਕੇ, ਉੱਥੇ ਅਸੀਂ ਬੋਲ ਰਹੇ ਸੀ ਤੇ ਨੌਜਵਾਨਾਂ ਨੇ ਆਪ ਆ ਕੇ ਕਿਹਾ ਜੀ ਵੀ ਅਸੀਂ ਚਾਹੁੰਦੇ ਹਾਂ ਵੀ ਸਾਡਾ ਅਸੀਂ ਨਸ਼ੇ ਨਸ਼ੇ ਛੱਡ ਦਈਏ ਤੇ ਸਾਡਾ ਇਲਾਜ ਕਰਾ ਕੇ ਦਿਓ। ਤਾਂ ਅੱਛਾ ਇਹਦਾ ਮਤਲਬ ਪੋਜ਼ੀਟਿਵ ਰਿਸਪਾਂਸ ਮਿਲ ਰਿਹਾ ਹੈ। ਖੇਡਾਂ ਪ੍ਰਤੀ ਉਤਸ਼ਾਹ ਪੈਦਾ ਹੋਵੇ। ਔਰ ਤੁਸੀਂ ਦੇਖਿਆ ਕਿ ਤਿੰਨ ਸਾਲ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਉਸ ਤੋਂ ਪਹਿਲਾਂ ਖੇਡਾਂ ਦੇ ਮੈਦਾਨਾਂ ਵਿੱਚ ਵੀਰਾਨੀ ਸੀ, ਵੀਰਾਨ ਪਏ ਥੇ, ਬੇਰੌਣਕ। ਲੇਕਿਨ ਸਰਕਾਰ ਬਣਦਿਆਂ ਹੀ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੁੜ ਪੰਜਾਬ ਭਰ ਦੇ ਸਾਰੇ ਖੇਡ ਮੈਦਾਨਾਂ ਵਿੱਚ ਰੌਣਕਾਂ ਜਿਹੜੀਆਂ ਲੌਟਾਈਆਂ ਹਨ। ਔਰ ਅਸੀਂ ਇਹ ਨੀਤੀ ਬਣਾਈ ਹੈ ਕਿ ਹਰ ਪਿੰਡ ਦੇ ਵਿੱਚ ਅਸੀਂ ਖੇਡ ਦਾ ਮੈਦਾਨ ਬਣਾ ਕੇ ਦੇਣਾ ਹੈ, ਹਰ ਪਿੰਡ ਦੇ ਵਿੱਚ ਪਾਰਕ ਬਣਾ ਕੇ ਦੇਣਾ ਹੈ। ਨਹੀਂ ਤੇ ਨਾਲੀਆਂ, ਗਲੀਆਂ, ਸੜਕਾਂ ਟੋਭੇ ਤੱਕ ਹੀ ਸੀਮਤ ਰਹੀਆਂ ਜਾਂ ਸਿਵਿਆਂ ਔਰ ਕਬਰਸਤਾਨਾਂ ਦੀਆਂ ਚਾਰ ਦੀਵਾਰੀਆਂ ਉੱਚੀਆਂ ਚੱਕਣ ਤੱਕ ਹੀ ਗੱਲ ਰਹਿੰਦੀ ਸੀ। ਤੇ ਵਿਕਾਸ ਦੇ ਕੰਮਾਂ ਲਈ ਲੱਗੇ ਹੋਏ ਹਾਂ ਬੜੀ ਤੇਜ਼ੀ ਨਾਲ। ਮੈਨੂੰ ਉਮੀਦ ਹੈ ਕਿ ਜਿਸ ਤੇਜ਼ੀ ਨਾਲ ਔਰ ਜਿਸ ਇਕਜੁੱਟਤਾ ਦੇ ਨਾਲ, ਜਿਸ ਸਿੰਸੀਅਰਿਟੀ ਦੇ ਨਾਲ ਅਸੀਂ ਲੱਗੇ ਹੋਏ ਹਾਂ ਪੂਰੇ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਵੱਲੋਂ ਸਾਰੇ ਮੰਤਰੀ, ਸਾਰੇ ਐਮ ਐਲ ਏ, ਅਫਸਰ ਸਾਹਿਬਾਨ, ਪੁਲਿਸ ਸਾਰੇ ਮਿਲ ਕੇ, ਇਹਦਾ ਬਹੁਤ ਅੱਛਾ ਰਿਜ਼ਲਟ ਆਏਗਾ ਔਰ ਪੰਜਾਬ ਜਿਹੜਾ ਹੈ ਉਹ ਨਸ਼ਾ ਮੁਕਤ ਹੋ ਜਾਏਗਾ।